ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਜਿਹੜਾ ਵੀਰ ਜੀ ਨਾਲ ਆ ਜਾਂਦਾ। ਇੱਥੋਂ ਸ਼੍ਰੀ ਦਰਬਾਰ ਸਾਹਿਬ ਵੀ ਬਿਲਕੁਲ ਲਾਗੇ ਹੀ ਆ, ਅਲਫਾ ਵਨ ਵੀ ਲਾਗੇ ਹੀ ਆ ਤੇ ਗੋਲਡਨ ਗੇਟ ਵੀ ਜਿਹੜਾ ਲਾਗੇ ਹੀ ਆ। ਤੇ ਅੱਜ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ, ਸੂਈ ਸਵਾਈ ਆ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਰ ਭਰਾਵਾਂ ਨੂੰ।
ਬਾਬਾ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਂ ਬਘੇਲ ਸਿੰਘ ਤੇ ਪਿੰਡ ਸੁਲਤਾਨਵਿੰਡ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਤਹਿਸੀਲ ਵੀ ਅ, ਅੰਮ੍ਰਿਤਸਰ।
ਹਾਂਜੀ। ਠੀਕ ਹੈ ਜੀ, ਸ਼ਹਿਰ ਦੇ ਬਿਲਕੁਲ ਨਾਲ ਹੀ ਆ ਹਨਾ ਆਪਣਾ?
ਨਹੀਂ, ਬਿਲਕੁਲ ਹੀ ਨਾਲ ਹੀ ਜੀ।
ਇੱਥੋਂ ਸ਼੍ਰੀ ਦਰਬਾਰ ਸਾਹਿਬ ਕਿੰਨਾ ਕੁ ਜੀ ਆਪਣਾ?
ਇੱਥੋਂ ਹੈਗਾ ਜੀ ਡੇਢ ਕੁ ਕਿਲੋਮੀਟਰ।
ਠੀਕ ਹੈ, ਤੇ ਤਾਰਾਂ ਵਾਲਾ ਪੁਲ ਵੀ ਲਾਗੇ ਹੀ ਹੈ?
ਤਾਰਾਂ ਵਾਲਾ ਪੁਲ ਵੀ ਅੱਧਾ ਕਿਲੋਮੀਟਰ ਤਾਰਾਂ ਵਾਲਾ ਪੁਲ ਆ।
ਠੀਕ ਹੈ ਜੀ।
ਬਾਈਪਾਸ ਜਿਹੜਾ ਜਲੰਧਰ ਵਾਲੀ ਚੁੰਗੀ ਵੈਸੇ ਵੱਜਦੀ, ਪਹਿਲੋਂ ਵੱਜਦੀ ਰਹੀ ਹੈ।
ਠੀਕ ਹੈ।
ਤੇ ਜਿਹੜਾ ਅ, ਜਲੰਧਰੋਂ ਆਉਂਦਾ ਆ ਸਿੱਧਾ ਰੋਡ, ਉਹ ਉੱਤੇ ਤਾਰਾਂ ਵਾਲਾ ਪੁਲ ਆ।
ਜਿਹੜਾ ਸੁਲਤਾਨਵਿੰਡ ਵਾਲਾ ਮੇਨ ਬਾਈਪਾਸ ਉਹਦੇ ਉੱਪਰ ਹੀ ਆ ਹਨਾ?
ਹਾਂਜੀ, ਤੇ ਗੋਲਡਨ ਗੇਟ ਵੀ ਇੱਥੋਂ ਕਿਲੋਮੀਟਰ ਆ।
ਚਲੋ ਨਾਮ ਦੱਸ ਦਿਓ ਕਰੀ ਆਪਣਾ, ਫੋਨ ਨੰਬਰ ਬੋਲ ਦਿਓ।
ਨਾਮ ਬਘੇਲ ਸਿੰਘ, ਬਾਹਠ ਤਿੰਨ ਸੌ ਇਕਾਨਵੇਂ ਅਠਾਸੀ ਚਾਰ ਸੌ ਪੈਂਤੀ।
ਠੀਕ ਹੈ, ਤੇ ਗਾਂ ਵੇਚਣੀ ਅੱਜ ਆਪਾਂ ਫਿਰ?
ਹਾਂਜੀ, ਇਹ ਗਾਂ ਦੇ ਇਹ ਗਾਂ ਨੂੰ ਚਾਰ ਕੁ ਮਹੀਨੇ ਹੋ ਗਏ ਜੇ ਸੂਈ ਨੂੰ,
ਠੀਕ ਹੈ।
ਤੇ ਗਾਂ ਟੀਕਾ ਭਰਾਏ ਨੂੰ ਵੀ ਪੰਦਰਾਂ ਵੀਹ ਦਿਨ ਹੋ ਚੱਲੇ ਜੀ।
ਠੀਕ ਹੈ।
ਉੱਨੀ ਕੁ ਤਰੀਕ ਦਾ ਟੀਕਾ ਭਰਾਇਆ ਜੀ ਇਹਨੂੰ।
ਉੱਨੀ ਫਰਵਰੀ ਦਾ।
ਹਾਂਜੀ।
ਠੀਕ ਹੈ, ਤੇ ਇਹ ਕਿਉਂ ਵੇਚ ਦੇਣੀ ਆਪਾਂ?
ਇਹ ਅਸੀਂ ਗਾਂ ਰੱਖਦੇ ਹਾਂ ਇੱਕੋ ਹੀ। ਪਹਿਲੋਂ ਇੱਕ ਗਾਂ ਸਾਡੇ ਕੋਲ ਸੀ ਤੇ ਉਹ ਸੂਣ ਵਾਲੀ ਸੀ ਤੇ ਨਵੀਂ ਲੈ ਜਾਂਦੀ ਸੀ, ਉਹ ਭੱਜ ਗਈ ਸੀ ਦੁੱਧੋਂ, ਤੇ ਹੁਣ ਉਹ ਸੂਪੀ ਆ ਤੇ ਹੁਣ ਇਹ ਅਸੀਂ ਵੇਚ ਦੇਣੀ।
ਅੱਛਾ। ਠੀਕ ਹੈ। ਅੱਛਾ, ਰੱਖਣੀ ਇੱਕੋ ਹੀ ਹੁੰਦੀ ਮਤਲਬ?
ਰੱਖਣੀ ਇੱਕੋ ਹੀ ਹੁੰਦੀ ਆ।
ਇੱਕ ਸੂਪੀ ਤੇ ਇੱਕ ਵੇਚਤੀ।
ਹਾਂਜੀ, ਇੱਕ ਮੱਝ ਰੱਖਣੀ ਹੁੰਦੀ, ਇੱਕ ਗਾਂ ਰੱਖਣੀ, ਦੋ ਹੀ ਰੱਖਣੀ।
ਠੀਕ ਹੈ ਜੀ। ਠੀਕ ਹੈ, ਦੋ ਹੀ ਡੰਗਰ ਆ ਰੱਖਣੇ। ਤੇ ਇੱਕ ਗਾਂ ਬਾਬਾ ਜੀ ਉਹ ਜੀ ਜਿਹੜੀ ਉਧਰ ਬੰਨੀ?
ਹਾਂਜੀ, ਉਹ ਉਹ ਸੱਜਰ ਸੂਈ ਆ ਤੇ ਇਹ ਹੁਣ ਉਹ ਤਾਂ ਕਰਕੇ ਵੇਚ ਦੇਣੀ।
ਅੱਛਾ, ਤੇ ਉਹ ਵੀ ਦਿਖਾ ਦਈਏ ਇੱਕ ਵਾਰੀ, ਉਹ ਵੀ ਦਿਖਾ ਦਈਏ ਕਿ ਉਹ ਤਾਜ਼ੀ ਸੂਈ ਆ।
ਉਹ ਵਿਖਾ।
ਇੱਕ ਜਿਹੜੀ ਆਹ ਵਾਲੀ ਗਾਂ ਵਾ, ਇਹ ਜਿਹੜੀ ਆ ਇਹ ਤਾਜ਼ੀ ਸੂਈ ਆ ਜਿਹੜੀ, ਇਹ ਵੀ ਚੰਗੇ ਦੁੱਧ ਵਾਲੀ ਆ ਜਿਹੜੀ ਆ ਵੇਖ ਸਕਦੇ ਜੀ। ਤੇ ਆਹ ਬੱਚਾ ਜਿਹੜਾ ਇਹਦਾ, ਇਹ ਕਹਿੰਦੇ ਘਰੇ ਰੱਖਣੀ ਆ ਤੇ ਜਿਹੜੀ ਉਹ ਦੂਸਰੀ ਆ ਉਹ ਵੇਚ ਦੇਣੀ ਆ। ਤੇ ਬਾਬਾ ਜੀ ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਥੱਲੇ ਚੌਦਾਂ ਪੰਦਰਾਂ ਕਿੱਲੋ ਦੁੱਧ ਹੈਗਾ ਜੀ, ਪੱਕਾ ਇਹਦੇ, ਭਾਵੇਂ ਚਾਰ ਟਾਈਮ ਚੋਵੇ, ਭਾਵੇਂ ਛੇ ਟਾਈਮ ਚੋਵੇ ਕੋਈ।
ਪੱਕਾ ਹੈਗਾ ਦੁੱਧ? ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ? ਅੱਛਾ, ਠੀਕ ਹੈ। ਤੇ ਇੱਧਰੋਂ ਲਈ ਕਿ ਤਾਂ ਕਿੱਥੋਂ ਲਈ ਜੀ?
ਇਹ ਤੁਹਾਡੀ ਵੀਡੀਓ ਤੋਂ ਵੇਖ ਕੇ ਲਿਆਂਦੀ, ਆਗਿਆਪਾਲ ਤੋਂ ਲਿਆਂਦੀ, ਉਦੋਂ ਦਸ ਕੁ ਦਿਨ ਸੂਈ ਨੂੰ ਹੋ ਗਈ ਸੀ ਤੇ ਬਾਈ ਕਿੱਲੋ ਦੁੱਧ ਅਸੀਂ ਚੋ ਕੇ ਲਿਆਂਦਾ, ਮੁੜ ਕੇ ਪੰਜੀ ਕੁ ਕਿੱਲੋ ਦੁੱਧ ਤੇ ਆਣ ਕੇ ਸਾਡੇ ਤੋਂ ਕਰ ਗਈ ਜਿੰਨੀ ਕੁ ਸਾਡੀ ਸੇਵਾ ਹੈ।
ਅੱਛਾ। ਅੱਛਾ। ਠੀਕ ਹੈ।
ਸਾਡੇ ਪੱਠੇ ਇੱਥੇ ਪੈਂਦੇ ਮੁੱਲ ਦੇ ਪੱਠੇ ਅਸੀਂ ਅਸੀਂ ਟੋਕੇ ਤੋਂ ਲਿਆਈਦੇ, ਉਹ ਪੱਠੇ ਮਹਿੰਗੇ ਹੁੰਦੇ, ਹੁਣ ਵੀ ਤਿੰਨ ਸੌ ਰੁਪਈਏ ਨੂੰ ਕੁਇੰਟਲ ਆਉਂਦੇ ਆ, ਤੇ ਜਦੋਂ ਗਰਮੀਆਂ ਹੁੰਦੀਆਂ ਉਦੋਂ ਉਹਦੇ ਸਾਢੇ ਤਿੰਨ ਸੌ ਚਾਰ ਸੌ ਨੂੰ ਵੀ ਹੋ ਜਾਂਦੇ ਆ।
ਠੀਕ, ਅੱਛਾ। ਅੱਛਾ। ਠੀਕ ਹੈ।
ਤੇ ਪੱਠੇ ਸਿਰਫ ਇਹਨਾਂ ਨੂੰ ਪੰਦਰਾਂ ਕੁ ਕਿੱਲੋ ਮਸਾਂ ਹੀ ਪੱਠੇ ਇਹਨੂੰ ਆਉਂਦੇ ਇਸ ਗਾਂ ਨੂੰ।
ਅੱਛਾ, ਪੰਦਰਾਂ ਕਿਲੋ ਪੱਠੇ ਪੈਂਦੇ ਨੇ ਬਸ।
ਆਹੋ, ਚਾਰ ਡੰਗਰ ਆ ਸਾਡੇ, ਇੱਕ ਝੋਟੀ ਆ, ਦੋ ਇਹ ਗਾਵਾਂ ਸੀ, ਇੱਕ ਮੱਝ ਆ। ਤੇ ਪਹਿਲੋਂ ਤੇ ਚਾਲੀ ਕਿੱਲੋ ਹੀ ਆਉਂਦੇ ਰਹੇ ਆ।
ਅੱਛਾ, ਮਤਲਬ ਅੱਛਾ।
ਅਸੀਂ ਪੱਕਾ ਹੀ ਕੰਮ ਰੱਖਿਆ ਵੀ ਜਿੰਨੇ ਕਦੇ ਪਾਉਣੇ ਹੁੰਦੇ ਆ, ਤੇ ਉਹਨੇ ਹੁਣ ਇਹ ਪੰਜਾਹ ਕਿੱਲੋ ਪੱਠੇ ਹੋਏ ਆ ਡੇਢ ਸੌ ਦੇ,
ਅੱਛਾ। ਅੱਛਾ, ਤੇ ਚਾਰ ਡੰਗਰਾਂ ਨੂੰ ਪਏ,
ਤੇ ਚੌਂ ਡੰਗਰਾਂ ਨੂੰ ਲਾ ਲਓ ਵੀ ਕਿੰਨੇ ਕਿੰਨੇ ਆਉਂਦੇ ਹੁਣ।
ਦੋ ਗਾਵਾਂ ਤੇ ਇੱਕ ਮੱਝ ਤੇ ਇੱਕ ਕੱਟੀ ਆ।
ਆਹੋ, ਵੀ ਝੋਟੀ ਹੋਈ ਆ, ਵੀ ਵੱਡੀ ਹੋਈ ਆ।
ਠੀਕ ਹੈ ਜੀ। ਤੇ ਡਾਕਟਰ ਆਗਿਆਪਾਲ ਆਪਣੇ ਮੋਤਲਿਆਂ ਵਾਲੇ ਵਧੀਆ ਨਿਕਲੀ ਫਿਰ ਉਹਨਾਂ ਦੀ?
ਹਾਂਜੀ ਹਾਂਜੀ, ਬਹੁਤ ਵਧੀਆ ਨਿਕਲੀ ਆ। ਉਹਨਾਂ ਤੋਂ ਅਸੀਂ ਲਿਖਿਆ ਆਏ ਵੀ ਬਾਈ ਕੁ ਕਿੱਲੋ ਹੁੰਦੇ, ਉਹਨਾਂ ਵੀ ਪੰਜੀ ਕੁ ਕਿੱਲੋ ਤੱਕ ਆਖਿਆ ਜਾਊਗੀ। ਤੇ ਚਲੋ ਨੋਰਮਲ ਹੀ ਸੇਵਾ ਸਾਡੀ, ਕੋਈ ਜ਼ਿਆਦਾ ਸੇਵਾ ਨਹੀਂ ਗੀ।
ਠੀਕ ਹੈ, ਨੋਰਮਲ ਸੇਵਾ ਤੇ ਜਿਸ ਤਰ੍ਹਾਂ ਦੇਖ ਸਕਦੇ ਇਸ ਤਰ੍ਹਾਂ ਦੇ ਪੱਠੇ ਪੈਂਦੇ ਆ।
ਹਾਂਜੀ,
ਇੰਨਾ ਕੁ ਵਿੱਚ ਹਰਿਆ ਹੁੰਦਾ ਤੇ ਬਾਕੀ ਜ਼ਿਆਦਾ ਤੂੜੀਆਂ ਤੋਰੀਆਂ ਇੱਕ ਵਾਰੀ। ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤਾਂ ਦੁੱਧ ਹੁਣ ਚੌਦਾਂ ਪੰਦਰਾਂ ਲੀਟਰ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ। ਸੱਜਣ ਨੇ ਪੰਜੀ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਇਆ ਤੇ ਗਾਂ ਟੀਕਾ ਵੀ ਇਹਨੂੰ ਭਰਿਆ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ, ਜਰਸੀ ਕ੍ਰੋਸ 'ਚ ਆ ਜਿਹੜੀ। ਕੱਦ ਕਾਠ ਜਿਹੜਾ ਇਹਦਾ ਐਚ ਐਫ ਗਾਵਾਂ ਵਰਗਾ ਹੀ ਆ, ਪੂਰੇ ਜਾਨ 'ਚ ਆ ਜਿਹੜੀ। ਹਾਂ, ਦੇਖ ਸਕਦੇ ਥਣ ਹਵਾਨਾ ਇਹਦਾ।
ਉਸ ਤਰ੍ਹਾਂ ਫਿਰ
ਇੱਧਰ ਬੜਾ ਕੁਛ ਲਾਇਆ ਜੇ ਬਾਬਾ ਜੀ।
ਇਹ ਥਾਂ ਖੁੱਲ੍ਹਾ ਕਰਕੇ ਤੇ ਲਾਗੇ ਭੈਣ ਭਰਾ ਲਾ ਜਾਂਦੇ, ਕੋਈ ਰਕਸ਼ਾ ਲਾ ਜਾਂਦਾ, ਕੋਈ ਗੱਡੀ ਲਾ ਜਾਂਦਾ, ਕੋਈ ਟੈਂਪੂ ਲਾ ਜਾਂਦਾ।
ਠੀਕ ਠੀਕ, ਅੱਛਾ,
ਵੀ ਜੇ ਕਿਸੇ ਕਿਸੇ ਦਾ ਨਹੀਂ ਜਗ੍ਹਾ ਹੁੰਦੀ ਤਾਂ ਉਹ ਫਿਰ ਲਾ ਜਾਂਦੇ। ਅੱਜ ਕੱਲ੍ਹ ਚੋਰੀਆਂ ਬੜੀਆਂ ਹੁੰਦੀਆਂ ਬਾਹਰ।
ਠੀਕ, ਹਾਂਜੀ ਹਾਂਜੀ। ਤੇ ਉਸ ਤਰ੍ਹਾਂ ਠੰਡੀ ਧੀਰੀ ਜੇ?
ਇਸ ਤਰ੍ਹਾਂ ਬਿਲਕੁਲ ਠੰਡੀ ਸੀਲ ਹੈ, ਤੁਹਾਨੂੰ ਚੋ ਕੇ ਵਿਖਾ ਦਿੰਦੀ।
ਠੀਕ ਹੈ ਜੀ। ਅੱਛਾ, ਚਵਾਈ ਹੋਣ ਵਾਲੀ ਹੈ ਇਹਦੀ।
ਹਾਂਜੀ ਹਾਂਜੀ। ਸਾਡੇ
ਤੇ ਉਸ ਤਰ੍ਹਾਂ ਚਵਾਈ ਦਾ ਟਾਈਮ ਕਿੰਨਾ ਕੁ ਇਹਦਾ?
ਚੁਆਈ ਦਾ ਸਵੇਰੇ ਇਸ ਵੇਲੇ ਤੇ ਹੁੰਦਾ ਜੇ ਸੱਤ ਸੱਤ ਵੀ ਵੱਜ ਜਾਂਦੇ, ਕਿਸੇ ਵੇਲੇ ਸਵਾ ਸੱਤ ਹੋ ਜਾਂਦੇ ਆ।
ਠੀਕ ਹੈ।
ਵੀ ਇੱਥੇ ਸੱਤ ਤੋਂ ਸਾਢੇ ਸੱਤ ਦੇ ਵਿੱਚ ਵਿੱਚ ਚੋ ਲਈਦੀ ਆ।
ਠੀਕ ਹੈ।
ਤੇ ਸ਼ਾਮ ਨੂੰ ਛੇ, ਸਵਾ ਛੇ, ਸਾਢੇ ਛੇ ਕਿਸੇ ਵੇਲੇ ਇੰਨਾ।
ਠੀਕ ਹੈ। ਹੁਣ ਕਿੰਨਾ ਕੁ ਟਾਈਮ ਹੋਇਆ ਜੇ?
ਹੁਣ ਟਾਈਮ ਹੋ ਗਿਆ ਜੇ ਸਵਾ ਸੱਤ ਵੀਹ ਹੋ ਗਏ ਜੇ।
ਸੱਤ ਵੱਜ ਕੇ ਤੇ ਵੀਹ ਮਿੰਟ ਹੋ ਗਏ ਜਿਹੜੇ। ਚਲੋ ਦਿਖਾ ਦਈਏ ਫਿਰ ਚਵਾ ਇਹਦਾ ਆਪਾਂ ਇੱਕ ਵਾਰੀ। ਆ ਹਵਾਨਾ ਹੁਣ ਦੇਖ ਸਕਦੇ ਜੇ, ਚਵਾਈ ਕਰਕੇ ਜਿਹੜਾ ਕਹਿੰਦਾ ਕਿ ਬਿਲਕੁਲ ਨੱਚੜ ਜਾਣਾ ਇਹਨੇ ਗਾੜੀਆਂ ਵੀ ਤੇ ਪਿੱਛਿਆਂ ਵੀ। ਠੀਕ ਹੈ ਜੀ। ਤੇ ਰੱਸੀ ਪਾ ਲਈ ਦੀ ਬਾਬਾ ਜੀ ਫਿਰ?
ਰੱਸੀ ਅਸੀਂ ਪਾਉਣੀ ਹੀ ਆ, ਭਾਵੇਂ ਕੋਈ ਵੀ ਕਿਸ ਤਰ੍ਹਾਂ ਵੀ ਕੋਈ ਡੰਗਰ ਠੰਡਾ ਕਿੱਦਾਂ ਵੀ ਹੋਵੇ, ਅਸੀਂ ਰੱਸੀ ਪਾ ਕੇ ਚੋਣੀ
ਠੀਕ ਹੈ, ਰੱਸੀ ਪਾ ਕੇ ਬੀੜੀ ਰੱਖ ਕੇ ਚੋਰ ਮਾਰਨਾ।
ਤੇ ਪੂਛ ਵਿੱਚ ਦੇ ਕੇ।
ਠੀਕ ਹੈ ਜੀ। ਹਾਂ, ਦੇਖ ਸਕਦੇ।
ਤੇ ਭੌਕੇ ਦਾ ਤੂੰ ਖਿੱਚ ਲਈ।
ਆਹ ਤੇ ਤੇ ਆਹ ਥਣਾਂ ਦਾ ਸਾਈਜ਼ ਗੈਪ ਇੱਕ ਵਾਰੀ ਦੇਖ ਸਕਦੇ ਜੇ। ਤੇ ਲੀਟਰ ਬਾਬਾ ਜੀ ਫਿਰ ਵਿੱਚ ਹੀ ਲਾ ਕੇ ਚੋਣਾ ਇਤਨੇ।
ਲੀਟਰ ਇਹ ਇੱਕ ਪਰੰਪਰਾ ਹੀ ਤੁਰੀ ਆਉਂਦੀ ਡੇਅਰੀਆਂ ਵਾਲਿਆਂ ਦੀ। ਇਹ
ਇਹ ਸ਼ਹਿਰਾਂ ਦੇ ਵਿੱਚ ਸਾਰੇ ਜਿਹੜੇ ਇਸ ਤਰ੍ਹਾਂ ਹੀ ਚਵਾਈ ਹੁੰਦੀ ਇਹਨਾਂ ਦੀ। ਤੇ ਆਹ ਚਵਾ ਦੇਖ ਸਕਦੇ ਜੀ, ਅਗਲੇ ਪਿਛਲੇ ਥਣਾਂ ਦਾ ਚਵਾ ਤੁਹਾਨੂੰ ਦਿਖਾਉਂਦੇ। ਆਹ ਦੇਖ ਸਕਦੇ ਚਵਾ ਜਿਹੜਾ ਬਿਲਕੁਲ ਵਧੀਆ ਵਾ ਇਹਦਾ। ਆਮ ਹੀ ਆਪਾਂ ਇੱਥੇ ਸ਼ਹਿਰ 'ਚ ਜਿੱਥੇ ਮਰਜ਼ੀ ਜਾ ਕੇ ਵੇਖ ਲਈਏ, ਚਵਾਈ ਸਾਰੇ ਇਸ ਤਰ੍ਹਾਂ ਹੀ ਹੁੰਦੀ ਲੀਟਰ ਦੇ ਨਾਲ ਹੀ, ਬਿਲਕੁਲ ਧਾਰ ਨਾਲ ਧਾਰ ਦੀ ਚਵਾਈ ਹੁੰਦੀ ਆ ਇੱਥੇ ਸ਼ਹਿਰਾਂ ਦੇ ਵਿੱਚ। ਬਾਕੀ ਚਵਾ ਜਿਹੜਾ ਇਹਦਾ ਪੂਰਾ ਵਧੀਆ, ਹਲੇ ਅਗਲੇ ਥਣਾਂ ਦੀ ਚਵਾਈ ਜਿਹੜੀ ਚੱਲਣ ਦੀ ਆ। ਬਾਕੀ ਸ਼ਾਮ ਨੂੰ ਕੋਈ ਵੀਰ ਆਪਣੀ ਫੇਰ ਚਵਾਈ ਕਰਾ ਲੇ। ਬਾਕੀ ਆ ਲੋਤਾਂ ਵੀ ਇੱਕ ਵਾਰੀ ਦੇਖ ਸਕਦੇ ਜੇ। ਬਾਲਟੀ ਵੀ ਜਿਹੜੀਆਂ ਵਾ ਵੱਡੀਆਂ ਵਾ, ਛੋਟੀਆਂ ਬਾਲਟੀਆਂ ਨਹੀਂ ਆ ਜਿਹੜੀਆਂ ਹੁੰਦੀਆਂ ਵਾ।
ਬਾਲਟੀ ਵੱਡੀ ਆ, ਇਹ ਵਪਾਰੀਆਂ ਵਾਲੀ ਬਾਲਟੀ ਨਹੀਂ ਜੀ, ਇਹ ਘਰਾਂ ਵਾਲੀ ਬਾਲਟੀ ਆ।
ਠੀਕ ਹੈ, ਇਹ ਘਰਾਂ ਵਾਲੀ ਬਾਲਟੀ। ਠੀਕ ਹੈ ਜੀ।
ਇਹ
ਮੈਂ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ, ਚਵਾ ਜਿਹੜਾ ਬਿਲਕੁਲ ਸਾਫ਼ ਹੈ।
ਆਹ ਗਾੜ ਵਿਖਾ ਦਿਓ ਕਿੰਨੀ ਗਾੜ ਜੇ।
ਆ ਅਗਲੇ ਥਣਾਂ 'ਚ ਜਿਹੜਾ ਪੌਣੀ ਬਾਲਟੀ ਜਿਹੜੀ ਦੁੱਧ ਦੀ ਨਿਕਲ ਆਈ ਹੈ। ਬਾਕੀ ਸ਼ਾਮ ਦੀ ਕੋਈ ਵੀਰ ਆਪਣੀ ਚਵਾਈ ਫੇਰ ਕਰ ਲੇ।
ਇਹ ਨਾ ਗਾਂਹ ਪਿਛਾਂਹ।
ਆਹ ਦੇਖ ਸਕਦੇ ਵੀ ਬਾਲਟੀ ਜਿਹੜੀ ਭਰਨੀ ਵਾਲੀ ਹੈ ਇਹਦੀ। ਬਾਕੀ ਹੈਗੀ ਠੰਡੀ ਸੀਲ ਆ, ਮੇਨ ਵਾਧਾ ਇਹ ਆ। ਤੇ ਹੈਗੀ ਵੀ ਜਰਸੀ ਕ੍ਰੋਸ ਚ ਆ ਜਿਹੜੀ। ਬਾਕੀ ਪੂਰੀ ਨੱਚੜ ਗਈ ਥੱਲੇ। ਆਹ ਦੇਖ ਸਕਦੇ ਜੀ। ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਦੁੱਧ ਜਿਹੜਾ ਬਾਲਟੀ 'ਚ ਬਾਹਰ ਆਉਣ ਨੂੰ ਤਿਆਰ ਆ ਜਿਹੜਾ। ਬਾਲਟੀ ਜਿਹੜੀ ਪੂਰੀ ਭਰੀ ਗਈ ਹੈ।
ਛੂਟ ਨਹੀਂ ਬਣਾ।
ਆਹ ਦੇਖ ਸਕਦੇ ਜੀ, ਪੂਰੀ ਨੱਚੜ ਗਈ ਪਿੱਛੋਂ ਵੀ। ਠੀਕ ਹੈ ਜੀ। ਬਾਕੀ ਇੱਕ ਵਾਰੀ ਲੱਤ ਜਿੱਥੇ ਰੱਖਤੀ ਆ ਉੱਥੇ ਹੀ ਰੱਖਤੀ ਆ।
ਹੂੰ ਕਦੇ ਰਹਿ ਗਈ। ਵੇਖ ਲਓ, ਐਨ ਨੁੱਚੜ ਗਈ ਜੀ ਸਾਰੀ।
ਆਹ ਬਾਲਟੀ ਜੀ।
ਵਾਹ,
ਮਿੰਤੀ ਕਰਾਉਣਾ ਬਾਬਾ ਜੀ ਨੂੰ?
ਕਰਾ ਹੀ ਦਿੰਦੇ ਹੁਣ ਜੇ ਚਾਹੀਏ।
ਚਲੋ ਫਿਰ ਦਿਖਾ ਹੀ ਦਈਏ।
ਕੁੜੀਆਂ ਬਾਲਟੀ ਦੇ
ਦੇਖ ਸਕਦੇ, ਮਿੰਤੀ ਕਰਾ ਦਿੰਦੇ ਤੁਹਾਨੂੰ ਇੱਕ ਵਾਰੀ। ਬਾਲਟੀਆਂ ਜਿਹੜੀਆਂ ਸਾਰੀਆਂ ਵੱਡੀਆਂ ਹੀ ਆ। ਠੀਕ ਹੈ ਜੀ।
ਹੂੰ
ਇਹ ਜਿਹੜਾ ਵਾ ਅੱਧੇ ਲੀਟਰ ਵਾਲਾ ਲੀਟਰ ਆ ਜਿਹੜਾ,
ਅੱਧੇ ਦਾ ਅੱਧੇ ਦਾ ਹੀ ਚੱਲਦੇ ਸਾਡੀ ਜ਼ਿਆਦਾ ਸ਼ਹਿਰਾਂ 'ਚ।
ਇੱਥੇ ਅੱਧੇ ਹੀ ਚੱਲਦੇ ਆ। ਅੱਧੇ ਲੀਟਰ ਵਾਲਾ ਜੇ ਕੋਈ ਉਸ ਹਿਸਾਬ ਨਾਲ ਗਿਣਤੀ ਕਰੀ ਜਾਵੇ। ਇੱਕ,
ਇੱਕ, ਦੋ,
ਦੋ, ਤਿੰਨ,
ਤਿੰਨ,
ਚਾਰ,
ਪੰਜ।
ਪੰਜ, ਛੇ, ਸੱਤ, ਅੱਠ, ਨੌ, ਦਸ,
ਝੱਗ ਵੀ ਆ ਬਿਲਕੁਲ ਨਹੀਂ ਹੈਗੀ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ। ਅੱਠ ਕਿੱਲੋ ਦੁੱਧ ਜਿਹੜਾ ਕੱਢਤਾ ਹੁਣ ਇਹਨੇ। ਤੇ ਦੱਸੀਏ ਫਿਰ ਬਾਬਾ ਜੀ ਮੁੱਲ ਇਹਦਾ ਆਪਾਂ।
ਮੁੱਲ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਓ, ਭਾਵੇਂ ਪੰਤਾਲੀ ਮੰਗੀ ਜਾਓ, ਪੰਜਾਹ ਮੰਗੀ ਜਾਓ, ਚਾਲੀ ਮੰਗੀ ਜਾਓ, ਜ਼ਿਆਦਾ ਬਹਿਸਬਾਜ਼ੀ ਨਾ, ਇੱਕੋ ਹੀ ਅਸੀਂ ਮੁੱਲ ਕਰਨਾ ਹੈ।
ਠੀਕ ਹੈ। ਅੱਛਾ,
ਇਹ ਸੈਂਤੀ ਹਜ਼ਾਰ ਚੋਂ ਛੋਟ ਕਰਾਂਗੇ।
ਸੈਂਤੀ ਹਜ਼ਾਰ ਚੋਂ ਕਿੰਨੀ ਛੋਟ ਕਰ ਦੋਗੇ?
ਹਾਂਜੀ,
ਕਿੰਨੀ ਕਰਨੀ ਛੋਟ?
ਕਰ ਦਾਂਗੇ, ਹਜ਼ਾਰ ਹੀ ਕਰ ਦਿਆਂਗੇ,
ਅੱਛਾ, ਮੌਕੇ ਤੇ ਹੋਰ ਕਰ ਦੋਗੇ?
ਹੋਰ ਕਰ ਦਿਆਂਗੇ ਜਿੰਨੀ ਕੋਈ ਪੰਜ ਸੱਤ ਸੌ ਹਜ਼ਾਰ ਹਜ਼ਾਰ ਹੋਰ ਕਰ।
ਚਲੋ ਹਜ਼ਾਰ ਪੈਂਤੀ ਤੇ ਮੁਕਾ ਦਿਓ ਫਿਰ।
ਪੈਂਤੀ ਜਾਂ ਪੈਂਤੀ ਦੀ ਬਰਾਬਰ ਹੀ ਜਿਹੜੀ ਛੋਟ ਹੋ ਗਈ ਆ, ਉਹ ਬਾਹਰ ਹੀ ਹੋ ਗਈ ਜੇ ਪੈਂਤੀ ਦਾ ਹੋ ਗਿਆ ਏ।
ਅੱਛਾ, ਸਾਰਾ ਕੁਝ ਹੋ ਗਿਆ ਵਾ। ਤੇ ਦੁੱਧ ਚੌਦਾਂ ਪੰਦਰਾਂ ਲੀਟਰ ਫਿਰ ਪੱਕਾ ਹੈਗਾ ਜੀ?
ਦੁੱਧ ਪੱਕਾ ਆਪਦਾ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਪਣੀ ਤਸੱਲੀ ਕਰਕੇ ਇੱਥੇ ਘਰੋਂ ਖੜੇ ਤੇ ਬਾਹਰ ਮੁੜ ਕੇ ਜਦੋਂ ਘਰ ਦੀ ਅਗਲੇ ਦੀ ਘਰ ਦੀ ਸਾਡੀ ਕੋਈ ਗਰੰਟੀ ਨਹੀਂ,
ਠੀਕ ਆ। ਅਗਲੇ ਦੇ ਘਰੇ ਵੱਧ ਦਵੇ ਘੱਟ ਦਵੇ, ਇੱਥੇ ਆਪਣਾ ਕੋਈ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ।
ਵੱਧ ਦਵੇ ਘੱਟ ਦਵੇ। ਇੱਥੇ ਅਸੀਂ ਚਾਰ ਟਾਈਮ ਚੋਲੇ, ਸਾਡੀ ਇਹ ਵੇਲੇ ਸੱਤ ਵਜੇ ਦੀ ਚਵਾਈ ਆ ਤੇ ਸ਼ਾਮ ਨੂੰ ਛੇ ਵਜੇ ਦੀ ਚਵਾਈ ਆ।
ਹਾਂਜੀ, ਇਹ ਕਿ ਇਸ ਵੇਲੇ ਫਿਰ ਥੋੜਾ ਵੱਧ ਕੱਢਦੀ ਸ਼ਾਮ ਨੂੰ ਥੋੜਾ, ਤੇ ਇਹ ਆ ਕਿ ਚਲੋ ਕੋਈ ਟਾਈਮੋ ਟਾਈਮ ਚੋਲੇ ਆਪਣੀ ਆਣ ਕੇ।
ਇਹ ਵੇਲੇ ਵੱਧ ਕੱਢਦੀ ਆ। ਟਾਈਮੋ ਟਾਈਮ ਆਪਦੀ ਜਿੰਨੇ ਤਸੱਲੀ ਕਰੇ, ਟਾਈਮੋ ਟਾਈਮ ਚੋਵੇ।
ਹਾਂਜੀ,
ਤੇ ਬਾਕੀ ਜਿੰਨੇ ਜੇ ਇੱਥੋਂ ਅਸੀਂ ਘਰੋਂ ਗੱਡੀ ਤੇ ਲਦਾਤੀ, ਅਗਲੇ ਦੀ ਹੋ ਗਈ, ਸਾਡੀ ਉਹਦੀ ਕੋਈ ਗਰੰਟੀ ਨਹੀਂ।
ਠੀਕ ਆ। ਤੇ ਇਹ ਆ ਕਿ ਚਲੋ ਸੂਈ ਸਵਾਈ ਕੋਈ ਵੀਰ ਆਪਣੀ ਦੋ ਟਾਈਮ 'ਚ ਹੈਗੀ, ਜਿਹੜੀ ਕ੍ਰੋਸ 'ਚ ਆ, ਫੈਟ ਵੀ ਇਹਦੀ ਚੰਗੀ ਆਈ ਜਾਣੀ ਆ, ਤੇ ਗਾਂ ਟੀਕਾ ਵੀ ਜਿਹੜਾ ਇਹਨੂੰ ਭਰਾਇਆ ਵਾ।
ਆਪਦੀ ਤਸੱਲੀ ਕਰਕੇ।
ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਲੈ ਜੇ ਜੀ। ਬਾਕੀ ਆਹ ਦੇਖ ਸਕਦੇ ਪੂਰੀ ਖਾਲੀ ਹੋ ਗਈ ਥੱਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।